मान साहब थोड़े करके मेरा कम हो गया वेरी वेरी धन्यवाद थैंक यू हाँ जी की नाम थोड़ा है थोड़ा जी कांग्रेस कुमार ठीक है तो अभी तुम्हें की काम करना है इस इतने मैं नौ ठीक करूँगा ठीक है आपकी सरकार आपके द्वार जोड़ा है कैंप लग रहे हैं हाँ पंजाब उसका कि फायदा मिल रहा बहुत वजी फायदा ठीक है की की करवाना इसी काम किसी नौ ठीक करवाना है ठीक है हो गया हाँ जी किसी प्रकार की कोई परेशानी ना जी ठीक है तो विशेष तौर पर मानसा का भी धन्यवाद किया हाँ जी ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਉਪਰਾਲੇ ਇਦਾਂ ਕਰ ਰਹੇ ਨੇ ਮਾਨ ਸਾਹਿਬ ਠੀਕ ਹੈ ਜੀ ਕਿੰਨਾ ਬਣੂਗਾ ਪਿੰਕੇ ਵੀਰ ਜੀ ਜਿਹੜੇ ਆਪ ਦੀ ਸਰਕਾਰ ਆਪਦੇ ਦੁਆਰ ਜਿਹੜੇ ਕੈਂਪ ਲਗਾਏ ਜਾ ਰਹੇ ਨੇ ਕਿੰਨਾ ਕ ਤੁਹਾਨੂੰ ਇਹਦਾ ਬੇਨੀਫਿਟ ਮਿਲੇਆ ਕੀ ਕੰਮ ਕਰਾਉਣ ਆਏ ਸੀ ਤੁਸੀਂ ਅੱਜ ਪਹਿਲਾਂ ਵੀਰ ਜੀ ਅਸੀਂ ਵੀ ਉੱਥੇ ਖੱਜਲ ਖਵਾਰ ਹੁੰਦੇ ਸੀਗੇ ਦਫ਼ਤਰਾਂ 'ਚ ਤੇ ਅੱਜ ਅਸੀਂ ਉਹ ਲਾਲ ਕਾਪੀ ਦਾ ਕੰਮ ਕਰਵਾਉਣ ਆਏ ਸੀਗੇ ਠੀਕ ਹੈ ਹਾਂਜੀ ਸੋ ਹੋ ਗਿਆ ਤੁਹਾਡਾ ਕੰਮ ਹਾਂਜੀ ਵੀਰ ਜੀ ਠੀਕ ਹੈ ਕਿੰਨੇ ਸਮੇਂ ਚ ਹੋਇਆ ਤੁਹਾਡਾ ਕੰਮ 10-15 ਮਿੰਟਾਂ ਵਿੱਚ ਹੀ ਹੋ ਗਿਆ ਵੀਰ ਜੀ ਕਿਸੇ ਪ੍ਰਕਾਰ ਦੀ ਖੱਜਲ ਖਵਾਰ ਨਹੀਂ ਨਹੀਂ ਵੀਰ ਜੀ ਠੀਕ ਹੈ ਕਿਸ ਤਰ੍ਹਾਂ ਦੇਖਦੇ ਹੋ ਇਹ ਪੰਜਾਬ ਸਰਕਾਰ ਜਿਹੜਾ ਉਪਰਾਲਾ ਇਹ ਹਾਂ ਵਧੀਆ ਜੀ ਇਸ ਤਰ੍ਹਾਂ ਹਾਂ ਜੀ ਮੇਰਾ ਨਾਮ ਵਿਸ਼ਵਜੂ ਕਰਗਿਆ ਜੀ ਤੇ ਮੈਂ ਸਿਹਤ ਵਿਭਾਗ ਵੱਲੋਂ ਆਇਆ ਜੀ ਤੇ ਸਾਡੀ ਡਿਊਟੀ ਉਰੇ ਲੱਗੀ ਹੋਈ ਹੈ ਹੈਂਡੀਕੈਪ ਸਰਟੀਫିକેટ ਬਣਾਉਣ ਚ ਲੱਗੀ ਹੋਈ ਹੈ ਜੀ ਤੇ ਜਦੋਂ ਅਸੀਂ ਕੈਂਪ ਤੇ ਆਏ ਤਾਂ ਇੱਕ ਹੈਂਡੀਕੈਪ ਸਰਟੀਫਿਕੇਟ ਸਾਡੇ ਕੋਲ ਆਇਆ ਹੋਇਆ ਸੀ ਜਿਹਦਾ ਇੱਕ ਸਰਟੀਫਿਕੇਟ ਕੈਰੈਕਸ਼ਨ ਸੀ ਉਹ ਅਸੀਂ ਠੀਕ ਕਰਾਉਣਾ ਸੀ ਅਸੀਂ ਨੇ ਉਹ ਪਹਿਲ ਪਹਿਲ ਦੇ ਆਧਾਰ ਤੇ ਉਸ ਬੰਦੇ ਦਾ ਕੰਮ ਕਰਾਇਆ ਤੇ ਉਹ ਬੰਦਾ ਆਪਣਾ ਕੰਮ ਕਰਾ ਕੇ ਮਤਲਬ ਉਹਨੂੰ ਅਸੀਂ ਆਪਣੇ ਕਰੇ ਭੇਜਤਾ ਵੀ ਤੁਸੀਂ ਜਾਓ ਤੁਸੀਂ ਕੋਈ ਕਿਸੇ ਪ੍ਰਕਾਰ ਦੀ ਖਰਚੀ ਭਾਰੀ ਨਹੀਂ ਨਹੀਂ ਕੋਈ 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 ਖਰਚੀ ਖਵਾ ਨਹੀਂ ਆਇਆ ਜੀ 10 ਮਿੰਟ ਦਾ ਦੇ ਬੱਚੇ ਹਾਂ ਹਾਂ ਜੀ ਕਿਉਂਕਿ ਅੰਘੀ ਨੂੰ ਪਹਿਲਾਂ ਅੰਘੀ ਨੂੰ ਪਹਿਲਾਂ ਦੇਣਾ ਪੈਂਦਾ ਜੀ ਪ੍ਰੈਫਰੈਂਸ ਪਹਿਲਾਂ دینی ਪੈਂਦੀ ਹੈ ਤਾਂ ਉਹਦਾ 10 ਮਿੰਟ ਵੀ ਇੱਥੇ ਕਮ ਹੋ ਗਿਆ 10 ਸੇ ਠੀਕ ਹਾਂ ਜੀ ਮਾਨ ਸਾਹਿਬ ਛੋੜ ਦੇ ਕੇ ਮੇਰਾ ਕੰਮ ਹੋ